ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂ, ਇੱਕ ਗੱਲ ਤੇ ਮੰਨ ਗਏ ਵੀ ਹੁਣ ਕਿਰਪਾਨ ਨਹੀਂ ਹੈਗੀ, ਚੰਡੀ ਐ ਨਹੀਂ ਮੋਰ ਭਗਵਤੀ ਹੈ। ਹੁਣ ਹੁਕਮ ਆ ਬੜੇ, ਤੁਸੀਂ ਭਾਈ ਗੁਰਮਤਿ ਤੇ ਵੀ ਆਓਗੇ, ਕਈ ਕੁਛ ਕਰੋਗੇ। ਦੱਸੋ ਵੀ ਯੁੱਧ ਦੇ ਵਿੱਚ ਦੋ ਹੁਕਮ ਤੁਰੇ ਫਿਰਦੇ ਆ, ਤਿੰਨ। ਇੱਕ ਚੰਡੀ ਹੁਕਮ ਤੁਰਿਆ ਫਿਰਦਾ, ਇੱਕ ਕਾਲਕਾ। ਚੰਡੀ ਹੁਕਮ ਤੀਰ ਕਮਾਨ ਚੱਕੀ ਫਿਰਦਾ, ਕਾਲਕਾ ਹੁਕਮ ਖੜਗ ਚੱਕੀ ਫਿਰਦਾ, ਫਿਰ ਭਗਵਤੀ ਵੀ ਕਈ ਵਾਰੀ ਆ ਜਾਂਦਾ ਹੁਕਮ ਉੱਥੇ ਦੇਖਣ। ਫਿਰ ਇਹ ਹੁਕਮ ਖੂਨ ਵੀ ਪੀਂਦੇ ਆ। ਅੱਛਾ, ਹੁਕਮ ਮਲਟੀਪਲ ਹੁੰਦੇ ਆ, ਦੋ ਜਾਂ ਵੱਧ ਹੁਕਮ ਹੁੰਦੇ ਆ ਇੱਕੋ ਵੇਲੇ 'ਚ, ਤੇ ਉਹ ਖੂਨ ਵੀ ਪੀਂਦੇ ਆ। ਅੱਛਾ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਵਾਹ ਰੇ, ਹਮਕੋ ਸਿਖਾ ਰਹੀ ਆ, ਕੀ ਗੱਲ ਕਰਦੇ ਹੁੰਦੇ ਉਹ ਇੱਥੇ ਲਾਉਣ ਵਾਲਾ ਹੈ ਨਾ। ਅੱਛਾ, ਪਹਿਲਾਂ ਤਾਂ ਕਹਿੰਦੇ ਇਹ ਚੰਡੀ ਤਲਵਾਰ ਆ, ਇਹ ਮਾਤਾ ਨਹੀਂ ਗੀ, ਇਹ ਤਲਵਾਰ ਆ। ਹੁਣ ਉੱਥੇ ਚੰਡੀ ਕੀ, ਇਹ ਤੀਰ ਕਮਾਨ ਚੱਕੀ ਫਿਰਦੀ ਆ। ਹੁਣ ਤੁਸੀਂ ਕੱਲ੍ਹ ਨੂੰ ਇੱਕ ਨੇ ਕਹਿਣਾ ਨਹੀਂ ਇਹ ਗੁਰਮਤਿ ਆ। ਹੁਣ ਦੋ ਦੋ ਤਿੰਨ ਤਿੰਨ ਗੁਰਮਤਾਂ ਤੁਰੀਆਂ ਫਿਰਦੀਆਂ, ਗੁਰਮਤਾਂ ਖੂਨ ਪੀਂਦੀਆਂ ਵਾ। ਯਾਰ ਕਿੱਥੇ ਕੁ ਭੱਜੋਗੇ, ਕਿੰਨੀ ਕੁ ਬੇਸ਼ਰਮੀ ਆਊਗੀ, ਕਿਹੜੇ ਹੱਦ ਤੱਕ ਜਾਓਗੇ, ਕਿੰਨੀ ਕੁ ਸ਼ਰਮ ਨਹੀਂ ਆਊਗੀ ਤੁਹਾਨੂੰ? ਮਤਲਬ ਇੰਨੇ ਪਖੰਡੀ, ਹਿੰਦੂਆਂ ਤੋਂ ਵੀ ਥੱਲੇ ਉਸੇ ਲੈਵਲ 'ਤੇ ਉਹੀ ਤੇ ਨਿਕਲ ਆਏ ਤੁਸੀਂ, ਸਾਕਤ ਮਤੀਓਂ ਨਿਕਲ ਆਏ, ਹੈ ਨਾ। ਇਹ ਬਾਕੀ ਰਹੀ ਗੱਲ, ਇਹ ਤਾਂ ਕੋਈ ਨਵੀਂ ਗੱਲ ਥੋੜ੍ਹੀ। ਇੱਦਾਂ ਦਾ ਟੈਕਸਟ ਤੇ ਹਿੰਦੂਆਂ ਕੋਲ ਇਹਦੋਂ ਵੀ ਵਧੀਆ ਆਪਣੀ ਮਾਤਾ ਪ੍ਰਤੀ ਕਈ ਕੁਛ ਲਿਖੀ ਬੈਠੇ ਆ ਉਹ, ਉੱਥੋਂ ਹੀ ਆਇਆ ਇਹ। ਉਹਨਾਂ ਨੇ ਆ ਜੋ ਆ ਉਹ ਦੇਖੋ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਨਹੀਂ ਇੱਦਾਂ ਕੀਤਾ? ਉਹਦੇ ਵਿੱਚ ਤੇ ਸਾਰੇ ਜੀਵਾਂ ਨੂੰ, ਸ੍ਰਿਸ਼ਟੀ ਨੂੰ ਇਸਤਰੀ ਬਣਾਇਆ ਤੇ ਕਰਤੇ ਨੂੰ ਪੁਰਖ ਬਣਾਇਆ। ਤੁਸੀਂ ਕਰਤਾ ਹੀ ਇਸਤਰੀ ਬਣਾ ਤਾ ਇੱਥੇ। ਇਸਤਰੀ ਇਸਤਰੀ ਦੀ ਪੂਜਾ ਕਰ ਰਹੀ ਹੈ। ਹੁਣ ਕੀ ਗੱਲ, ਮਤਲਬ ਤੁਹਾਨੂੰ ਸਮਝ ਨਹੀਂ ਆਈ? ਤੁਹਾਨੂੰ ਫਿਲਾਸਫੀਕਲ ਕਨਸੈਪਟ ਆ ਇਸਤਰੀ ਦਾ, ਇਹ ਬਾਇਓਲੋਜੀਕਲ ਜਿਹੜੇ ਜੀਅ ਆ ਇਹਨਾਂ ਦੀ ਗੱਲ ਨਹੀਂ ਹੈਗੀ। ਮੈਂ ਸਮਝਾਇਆ ਹੋਇਆ ਇੱਕ ਵੀਡੀਓ 'ਚ ਬਹੁਤ ਤਰੀਕੇ ਨਾਲ। ਤੇ ਜਿਹੜਾ ਇੱਕ ਮੈਟਾਫੋਰ ਹੁੰਦਾ ਨਾ, ਉਹ ਯੂਨੀਵਰਸਲ ਰਹਿੰਦਾ ਅੱਗੋਂ ਪੂਰੀ ਗੁਰਮਤਿ 'ਚ। ਤੇ ਇਹ ਕੋਈ ਗੱਲ ਨਹੀਂ ਬਣਨੀ ਜਿੰਨਾ ਮਰਜ਼ੀ। ਮੇਰੀ ਇੱਕ ਵੀਡੀਓ ਪਾਈ ਆ ਸਾਰੀ, ਮੈਂ ਜਿੰਨੇ ਵਾਰੀ ਕਾਲਕਾ ਆਇਆ, ਚੰਡੀ ਆਇਆ ਵਾ, ਉਹ ਸਾਰੇ ਪਾਏ ਆ ਲਿੰਕ। ਤੁਸੀਂ ਆਪ ਇੱਕ ਵਾਰੀ ਕ੍ਰਾਸ ਚੈੱਕ ਕਰਕੇ ਉਹਦੇ ਅਰਥ ਕਰ ਦਿਓ ਸਾਨੂੰ। ਉੱਥੇ ਹੁਕਮ ਅਰਥ ਕਰਕੇ ਦਿਖਾ ਦਿਓ, ਹਰ ਜਗ੍ਹਾ 'ਤੇ ਕਿਰਪਾਨ ਕਰਕੇ ਦਿਖਾ ਦਿਓ, ਕੋਈ ਕਰਕੇ ਦਿਖਾ ਦਿਓ। ਕੋਈ ਗੱਲ ਨਹੀਂ ਬਣਨੀ ਯਾਰ, ਕੁਛ ਨਹੀਂ ਬਣਨਾ। ਔਰ ਇਹ ਜਿੱਥੋਂ ਚੋਰੀ ਕੀਤਾ ਉਹ ਟੈਕਸਟ ਵੀ ਪੜ੍ਹ ਲਓ। ਉਹਨਾਂ ਨੂੰ ਕੀ ਸਮਝਾਉਣਾ, ਉਹ ਇਹੋ ਜਿਹੀਆਂ ਗੱਲਾਂ ਤੇ ਉਹ ਕਰੀ ਬੈਠੇ ਆ ਆਲਰੇਡੀ, ਜਿੱਦਾਂ ਦੀਆਂ ਲਾਖਾ ਲੇਖ ਆ, ਇਹ ਆਦ ਆ, ਇਹ ਫਲਾਣੀ ਆ, ਢੀਂਗੜੀ ਆ, ਉਹ ਭਾਈ ਉਹਨਾਂ ਕੋਲ ਹੈਗਾ, ਹਿੰਦੂਆਂ ਕੋਲ ਇੱਦਾਂ ਦਾ ਟੈਕਸਟ, ਪਰ ਉਹ ਸੈਂਸ ਨਹੀਂ ਮੇਕ ਕਰਦਾ। ਸਾਨੂੰ ਸ਼ੁੱਧ ਪ੍ਰੂਵ ਕਰੋ, ਕੋਈ ਪਾਵਰ, ਕੋਈ ਐਨਰਜੀ, ਕੋਈ ਊਰਜਾ ਕਾਲ ਤੋਂ ਬਿਨਾਂ ਹੁੰਦੀ ਆ, ਸਿੱਧ ਕਰੋ। ਮੰਨ ਲਾਂਗੇ ਵੀ ਇਹ ਇੱਕੋ ਇੱਕੋ ਇਸੇ ਨੂੰ ਕਿਹਾ ਗਿਆ, ਇਹ ਵਾਲਾ ਮੋਨੋਥੀਜ਼ਮ ਆ ਸਿੱਖੀ 'ਚ, ਇਹ ਆ, ਇਹ ਉਹ ਅਗਲਿਆਂ ਕੋਲ ਹੈਗਾ ਯਾਰ। ਉਹਨਾਂ ਨੇ ਬੰਗਾਲੀਆਂ ਨੇ ਕਰ ਲਿਆ ਇਸ 16ਵੀਂ 17ਵੀਂ ਸਦੀ 'ਚ, ਉੱਥੋਂ ਇਹ ਪਟਨਾ ਸਾਹਿਬ 'ਚ ਹੋ ਕੇ ਇੱਥੇ ਐਂਟਰ ਕੀਤਾ। ਇਹ ਕੋਈ ਗੱਲ ਨਹੀਂ ਬਣਨੀ ਯਾਰ। ਇਹ ਮੂਰਖਾਂ ਨੂੰ ਤੇ ਜਿਨ੍ਹਾਂ ਨੇ ਇੱਥੇ ਪੜ੍ਹਨਾ ਨਹੀਂ, ਕੁਝ ਪੜ੍ਹਨਾ ਨਹੀਂ, ਸਰਚ ਨਹੀਂ ਕਰਨੀ। ਮੈਂ ਤੁਹਾਨੂੰ ਇੰਨਾ ਕਹਿਣਾ, ਤੁਸੀਂ ਇਹ ਬਚਿੱਤਰ ਨਾਟਕ ਅੱਕਾ ਦਸਵਾਂ ਗ੍ਰੰਥ 'ਚ ਕਾਲਕਾ, ਚੰਡੀ, ਇਹ ਸਰਚ ਕਰੋ, ਸਾਰੀ ਜਗ੍ਹਾ ਪੜ੍ਹੋ ਇਹਨੂੰ, ਚੰਡ ਨੂੰ ਪੜ੍ਹੋ, ਹੈ ਨਾ, ਭਗਵਤੀ ਭਵਾਨੀ ਨੂੰ ਪੜ੍ਹੋ, ਹੋਰ ਦੇਵੀਆਂ। ਫਿਰ ਕਮੱਛਿਆ ਦੇਵੀ ਵੀ ਫਿਰ ਹੈਗੀ ਆ, ਉਹ ਵੀ ਮੰਨ ਲਓ। ਫਿਰ ਰੋਂਦੇ ਕਿਉਂ, ਪਿੱਟਦੇ ਕਿਉਂ ਫਿਰਦੇ ਇੱਥੇ, ਬਾਹਮਣਾਂ ਨੂੰ ਗਾਲਾਂ ਕਿਉਂ ਕੱਢਦੇ ਜੇ ਦੇਵੀ ਦੇਵਤਿਆਂ ਨੂੰ? ਤੇ ਕੋਈ ਇਹ 'ਚ ਸਪੈਸ਼ਲ ਅਰਥ ਨਹੀਂ ਕੀਤੇ ਹੋਏ, ਇਹੋ ਜਿਹੇ ਅਰਥ ਇਸ ਤੋਂ ਵੀ ਵਧੀਆ ਡੂੰਘੇ ਉਹਨਾਂ ਨੇ ਆਲਰੇਡੀ ਇਹ ਸਾਰੇ ਜਿਹੜੇ ਆ ਅਲੰਕਾਰ ਜੋੜੇ ਹੋਏ ਆਪਣੀ ਦੇਵੀ ਨਾਲ। ਸਾਕਤ ਮਤ ਪੜ੍ਹੋ ਜਾ ਕੇ, ਵੈਸ਼ਨਵਾਂ ਦੀਆਂ ਲਿਖਤਾਂ ਨਾ ਪੜ੍ਹੋ ਜਾਂ ਹੋਰਾਂ ਦੀ, ਉਹਨਾਂ ਤੇ ਉਹਨਾਂ ਨੇ ਦੂਜੇ ਤੀਜੇ ਨੰਬਰ 'ਤੇ ਹੈਗੀ ਹੈ। ਜਿਹੜਾ ਦੇਵੀ ਸਾਕਤ ਮੀਨਜ਼ ਸਾਕਤਾ ਮਤ ਆ, ਸਾਕਤ, ਉਹ ਪੜ੍ਹੋ ਜਿਹੜੇ ਤੁਸੀਂ ਹੈਗੇ ਜੇ। ਜੇ ਤੁਸੀਂ ਇਹਨੂੰ ਗੁਰਬਾਣੀ ਮੰਨਦੇ ਜੇ, ਤੁਸੀਂ ਸਾਕਤ ਜੇ। ਤੇ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਸਾਕਤ ਜ਼ਰੂਰ ਸਰਚ ਕਰ ਲਿਓ, ਸੱਸੇ ਨੂੰ ਔਕੜ ਕੱਕਾ ਤੱਤਾ ਪਾ ਕੇ, ਤੁਹਾਨੂੰ ਸਾਰੀ ਕਹਾਣੀ ਖੁੱਲ੍ਹ ਜੂਗੀ। ਸੋ ਇੰਨੀ ਬੇਸ਼ਰਮੀ ਆ ਕਰੂਅਲ, ਤੂੰ ਆ ਕੇ ਗੱਲ ਕਰ ਲੈ, ਤੈਨੂੰ ਅਸੀਂ ਕਿਹੜੀ ਕਦੀ ਦੰਦੀ ਵੱਢੀ ਆ ਅੱਗੇ, ਪੁੱਛਾਂ ਆ ਕੇ, ਲੈ ਆ ਇਹਨਾਂ ਨੂੰ, ਤੇਰੇ ਉਸਤਾਦਾਂ ਨੂੰ, ਕਰਾ ਦੇ ਇਹਨਾਂ ਦੀ ਗੱਲ ਸਾਡੇ, ਲਿਆ ਸਾਡੇ ਕੋਲ। ਤੁਹਾਨੂੰ ਅਸੀਂ ਕਟਹਿਰੇ 'ਚ ਪਾਇਆ, ਤੁਸੀਂ ਮੁਜਰਮ ਜੇ, ਤੁਸੀਂ ਸਾਕਤ ਜੇ, ਤੁਸੀਂ ਸਿੱਖੀ ਦੇ ਵਿੱਚ ਘੁਸਪੈਠ ਕਰ ਰਹੇ ਜੇ, ਤੁਸੀਂ ਉਹਦੇ ਏਜੰਟ ਬਣੇ ਫਿਰਦੇ, ਤੁਸੀਂ ਇਹਨਾਂ ਲੋਕਾਂ ਦੇ। ਤੇ ਬਣ ਜਾਓ ਏਜੰਟ, ਨਿਕਲੇ ਨਾ ਉਹੀ ਫਿਰ ਤੁਸੀਂ, ਵੀ ਤੁਸੀਂ ਸਿੱਖੀ ਵੱਲ ਆਏ ਪਰ ਆਪਣੀ ਇੱਕ ਲੱਤ ਉੱਥੇ ਰੱਖ ਹੀ ਲਈ ਨਾ, ਅਸਰ ਤੇ ਹੋਇਆ ਹੀ ਪਿਆ ਨਾ ਯੂਪੀ ਬਿਹਾਰ ਦਾ, ਜਿੱਥੇ ਵੀ ਜਾ ਕੇ ਤੁਹਾਡੇ ਪੁਰਖੇ, ਉਹ ਅਸਰ ਤੇ ਹੋ ਹੀ ਗਿਆ ਸਾਰਿਆਂ ਤੇ। ਦੇ ਜੋਤਿਸ਼ ਤੁਸੀਂ ਡਰ ਜਾਂਦੇ ਜੇ ਕਈ ਵਾਰੀ ਵਿੱਚ ਹੋਰ ਕਈ ਗੱਲਾਂ ਤੋਂ, ਤਾਂ ਅਸਰ ਤੇ ਹੈਗਾ ਹੀ ਆ ਯਾਰ ਤੁਹਾਡੇ ਤੇ। ਤੁਸੀਂ ਇੱਕ ਪਾਸੇ ਆਪਣੇ ਬੈਕਡੋਰ ਰੱਖਿਆ ਵੀ ਕਿਤੇ ਜਾ ਕੇ ਲੋੜ ਪੈ ਗਈ, ਫਸ ਗਏ ਆਪਣੇ ਉਸ ਇਲਾਕੇ 'ਚ ਜਾਂ ਫੈਮਿਲੀ ਹੈ ਤੇ ਕਹਿ ਦਾਂਗੇ, ਦੇਖੋ ਹਮਨੇ ਡਿਫੈਂਡ ਕੀਆ ਥਾ ਦੇਵੀ ਜੀ ਕੋ ਵਹਾਂ ਪੇ ਜਾ ਕੇ। ਸੋ ਖੁੱਲ੍ਹ ਕੇ ਨਹੀਂ ਨਾ, ਲੀਕ ਨਹੀਂ ਖਿੱਚ ਪਾ ਰਹੇ। ਇੱਕ ਅੱਧਾ 10 ਨੌ ਥਾਵਾਂ ਤੇ ਗਾਲਾਂ ਕੱਢ ਕੇ ਇੱਕ ਥਾਂ ਬਚਾ ਹੀ ਰਹੇ ਜੇ ਬੈਕਡੋਰ। ਇਹਦੋਂ ਵਧੀਆ ਇਹੋ ਜਿਹੇ ਤੇ ਆਰਐਸ ਮਾਝੀ ਗੱਲ ਕਰ ਲੈਂਦੇ ਹੋ, ਇਸ ਤੋਂ ਜ਼ਿਆਦਾ ਹੀ ਚੰਗੀ ਕਰ ਲੈਂਦੇ ਹੋਣੇ ਤੁਹਾਡੇ ਵਾਲੇ ਬਲੀਫ ਤੋਂ, ਉਹ ਵੀ ਫਸੇ ਹੋਏ ਆ ਉੱਥੇ। ਸੋ ਆ ਜਾਓ ਯਾਰ, ਸਾਨੂੰ ਸਮਝਾ ਦਿਓ, ਸਾਡੇ ਰੂਮ 'ਚ ਆ ਕੇ ਸਾਰੇ ਲੋਕਾਂ ਨੂੰ ਸਮਝਾਓ, ਕਰੋ ਅਰਥ, ਇਹਨੂੰ ਲਿਆਓ ਆ ਜਿਹੜਾ ਕਰੀ ਜਾਂਦਾ ਸਾਕਤ ਅਰਥ, ਇਹ ਆ ਕੇ ਦੱਸੇ ਸਾਨੂੰ ਕਿੱਥੋਂ ਲਿਆ ਰਿਹਾ ਰੈਫਰੈਂਸ। ਕਹਾਣੀ ਨਹੀਂ, ਟੈਕਸਟ ਦਿਖਾਉਣਾ ਤੁਸੀਂ, ਟੈਕਸਟ ਨੂੰ ਪੜ੍ਹਾਂਗੇ। ਗੁਰਬਾਣੀ ਨਾ ਕੋਟ ਕਰੋ, ਗੁਰਬਾਣੀ ਦੇ ਅਰਥ ਸਾਨੂੰ ਪਤਾ ਅਸੀਂ ਉਹ ਕਿੱਦਾਂ ਕਿਹੜੇ ਰੂਪ ਦੇ ਵਿੱਚ ਉਹ ਅਸੀਂ ਇੱਥੇ ਵਿਆਖਿਆ ਦੱਸਿਆ ਸਮਝਾਇਆ ਹੋਇਆ। ਉੱਥੇ ਮਾਤ ਪਿਤਾ ਅਸੀਂ ਬਹੁਤ ਚਿਰ ਦੀ ਗੱਲ ਕਰ ਰਹੇ ਆ ਰਹੇ ਹਾਂ। ਤੁਸੀਂ ਸਾਕਤ ਮਤੀਆਂ ਦੀ ਰਚਨਾਵਾਂ ਨੂੰ, ਗੁਰਮਤਿ ਨੂੰ ਸਤਿਗੁਰ ਦੀ ਮੱਤ ਨਾਲ ਨਾ ਜੋੜੋ, ਕਰਤੇ ਪੁਰਖ ਨਾਲ, ਉੱਥੇ ਨਹੀਂ ਫਿੱਟ ਬੈਠਣਾ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਉੱਥੇ ਹੀ ਸਾਕਤ ਮਤ 'ਚ ਹੀ ਜਾਣਾ, ਹਿੰਦੂਇਜ਼ਮ 'ਚ ਜਾਣਾ। ਤੁਹਾਡੀਆਂ ਅਗਲੀਆਂ ਪੀੜ੍ਹੀਆਂ ਨੇ ਵਾਪਸ ਹਿੰਦੂ ਬਣਨਾ ਹੀ ਬਣਨਾ, ਸ਼ਰਤ ਲਾ ਲਓ। ਆਉਣ ਵਾਲੀਆਂ ਤੁਹਾਡੇ ਮੇਰੇ ਖਿਆਲ ਜੋ ਦੂਜੀ ਤੀਜੀ ਬੁੱਢੇ ਹੋਣਗੇ, ਮਰਨ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਣਾ, ਤੁਹਾਡੇ ਸਾਹਮਣੇ ਹੋ ਜਾਣਾ। ਤੇ ਫਿਰ ਇੰਨਾ ਲਮਕਣਾ ਕਿਉਂ ਆ? ਜੇ ਇੰਨੀ ਤੁਹਾਡਾ ਪਿਆਰ ਆ, ਇੱਕ ਲੱਤ ਉੱਥੇ ਰੱਖਣੀ, ਦੋਨੇ ਲੈ ਜਾਓ ਯਾਰ ਉੱਧਰ। ਹੁਣ ਤੇ ਤੁਹਾਨੂੰ ਕੋਈ ਸੰਸਕ੍ਰਿਤ ਪੜ੍ਹਨੋਂ ਨਹੀਂ ਰੋਕਦਾ, ਹੁਣ ਤੇ ਤੁਹਾਨੂੰ ਵੇਦਾਂ ਤੋਂ ਕਿਸੇ ਨੇ ਰੋਕ ਟੋਕ ਨਹੀਂ ਹੈਗੀ, ਆਨਲਾਈਨ ਅਵੇਲੇਬਲ ਆ। ਜੇ ਉੱਥੇ ਸਾਰਾ ਕੁਛ ਹੈਗਾ ਤੇ ਇੱਥੇ ਯਾਰ ਕਾਹਨੂੰ ਇਹਦਾ ਕਨਫਿਊਜ਼ਨ ਕ੍ਰੀਏਟ ਕਰ ਰਹੇ ਜੇ? ਸੋ ਚਲੋ, ਆਹ ਲੰਬੀ ਹੋਈ ਜਾਂਦੀ ਆ, ਅਸੀਂ ਰੋਜ਼ ਗੱਲਾਂ ਕਰਦੇ ਹਾਂ, ਸਾਨੂੰ ਲਿਆਓ ਇਹਨਾਂ ਨੂੰ। ਆ ਪੜ੍ਹ ਲਓ, ਆ ਭਵਾਨੀ ਮਾਇਆ ਲਕਸ਼ਮੀ ਵੀ ਪੂਜ ਲਓ। ਹੁਣ ਲਕਸ਼ਮੀ ਵੀ ਹੁਕਮ ਆ, ਲਕਸ਼ਮੀ ਵੀ ਕਿਰਪਾਨ ਆ, ਹੈਂ। ਕੀ ਗੱਲ ਆ, ਸਟੈਂਡ ਬਦਲੀ ਜਾਂਦੇ ਆ? ਸਾਨੂੰ ਤਾਂ ਪਤਾ, ਅਸੀਂ ਤੇ ਤੁਹਾਡੇ ਦੋਨੇ ਤਿੰਨੇ ਸਟੈਂਡ, ਹੁਕਮ ਵਾਲਾ, ਗੁਰਮਤਿ ਵਾਲਾ ਵੀ, ਜਿਹੜਾ ਇੱਕ ਬੰਦਾ ਹੋਰ ਲੱਭ ਕੇ ਲਿਆਇਆ ਸੀ ਪਿਛਲੇ ਹਫ਼ਤੇ ਮੇਰੇ ਹਿਸਾਬ ਨਾਲ, ਉਹ ਵੀ ਅਸੀਂ ਪੁੱਛ ਲਿਆ ਯਾਰ ਗੁਰਮਤਿ ਹੀ ਫਿੱਟ ਕਰਕੇ ਅਸੀਂ ਟਰਾਈ ਕਰ ਲਈ ਕਰੋ, ਗੁਰਮਤਿ ਵੀ ਨਹੀਂ ਫਿੱਟ ਹੁੰਦੀ, ਹੁਕਮ ਵੀ ਫਿੱਟ ਨਹੀਂ ਹੁੰਦਾ, ਪੜ੍ਹੋ ਸਾਰੀ ਜਗ੍ਹਾ।
ਇਹ ਬਣਨੀ ਨਹੀਂ ਗੀ ਗੱਲ। ਬਸ ਤੁਸੀਂ ਆਪਣੇ ਭਾਣੇ ਜੋ ਚਲੇ ਵਿਛੜ ਚੋਟਾ ਖਾਏ, ਤੁਸੀਂ ਫਟਕਾਰੇ ਹੀ ਜਾਣਾ। ਇਹ ਹਉਮੈ ਦਾ ਕੰਡਾ ਹੋਰ ਚੁੱਭਣਾ ਤੁਹਾਡੇ ਅੰਦਰ, ਇਹ ਮੂਰਖਤਾ ਦੇ ਵਿੱਚ ਪਾਗਲ ਹੋ ਜਾਣਾ ਤੁਸੀਂ, ਨਫ਼ਰਤ ਦੇ ਵਿੱਚ ਇਕੱਠੇ ਹੋ ਕੇ ਗੈਂਗ ਹੀ ਬਣਨੇ ਆ ਤੁਹਾਡੇ। ਗੈਂਗ ਬਣਨ ਤੋਂ ਬਜਾਏ ਹੋਰ ਕੁਛ ਨਹੀਂ ਬਣਨਾ। ਜ਼ਾਲਮ ਹੀ ਬਣਾਉਣਾ ਇਹਨਾਂ ਚੀਜ਼ਾਂ ਨੇ ਤੁਹਾਨੂੰ। ਗਊ ਘਾਤ ਦਾ ਦੋਖ ਕਦੋਂ ਮਿਟਾਉਣਾ ਜੱਗ ਤੋਂ? ਇੱਥੇ ਯਾਰ ਬਾਹਰ ਬੈਠੇ ਜੇ ਅਮਰੀਕਾ ਕੈਨੇਡਾ 'ਚ, ਜੇ ਲੜ ਨਹੀਂ ਸਕਦੇ ਇੱਥੋਂ ਦੀਆਂ ਪੁਲਿਸਾਂ ਫੌਜਾਂ ਨਾਲ, ਤੇ ਧਰਨੇ ਹੀ ਲਾ ਦਿਓ ਬੁੱਚੜਖਾਨਿਆਂ ਦੇ ਬਾਹਰ ਜਾ ਕੇ, ਗਊ ਹੱਤਿਆ ਬੰਦ ਕਰੋ, ਗਊ ਘਾਤ ਬੰਦ ਕਰੋ, ਬੰਦ ਕਰੋ, ਹੈਂ। ਉਹ ਕਦੋਂ ਕਰਨੇ ਆ? ਹੋਰ ਕਿੰਨਾ ਕੁਛ ਕਰਨਾ ਪੈਣਾ, ਬਹੁਤ ਕੁਛ ਕਰਨਾ ਪੈਣਾ। ਮਲੇਛ ਮਾਰਨੇ ਪੈਣੇ ਆ ਸਾਰੇ, ਜਿੰਨੇ ਗਊ ਖਾਂਦੇ ਆ, ਉਹ ਮਲੇਛ ਆ ਉਹਦੇ ਵਿੱਚ। ਇਹਨਾਂ ਨੂੰ ਕਦੋਂ ਕਤਲ ਕਰਨਾ ਸ਼ੁਰੂ ਕਰਨਾ, ਹੈਂ? ਇਹ ਕਿਹਨੂੰ ਪਾਗਲ ਬਣਾ ਰਹੇ ਜੇ ਤੁਸੀਂ? ਹੋਰ ਕਿਸੇ ਨੂੰ ਨਹੀਂ ਪਾਗਲ ਬਣਾ ਰਹੇ ਤੁਸੀਂ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਾਗਲ ਬਣਾ ਰਹੇ ਜੇ, ਮੂਰਖ ਬਣਾ ਰਹੇ ਜੇ। ਖੁਦ ਹਾਥ ਦੀਪ ਕੂਏ ਪੜੇ ਹੈ ਨਾ, ਕਾਹੇ ਕੇ ਕੁਚਲਾਤ, ਜਾਣਤ ਹੀ ਔਗਣ ਕਰੇ, ਹੈ ਨਾ। ਇਹ ਜਾਣਦੇ ਬੁੱਝਦੇ ਹੋਏ ਤੁਸੀਂ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਜੇ। ਇਹ ਆਹੀ ਗੱਲ ਹੋਈ ਨਾ, ਜਿਹੜੀ ਆਪਣੀ ਸਿਆਣਪ ਕੰਮ ਨਹੀਂ ਨਾ ਆਈ, ਆਪਣੀ ਮੱਤ ਨਾਲ ਸਮਝਣ ਕਿ ਹੁਣ ਰੋਜ਼ ਰਾਤ ਨੂੰ ਦਾਰੂ ਪੀ ਕੇ ਬਹਿਣਾ ਪੈਂਦਾ ਹੈ, ਸੋ ਉਹ ਕੰਮ ਨਹੀਂ ਆਈ। ਜਿਹੜੀਆਂ ਚੀਜ਼ਾਂ ਤੁਸੀਂ ਐਕਸਪਲੋਰ ਕਰ ਰਹੇ ਜੇ ਬੱਚੋ ਕਾਕਾ, ਅਸੀਂ ਸਾਰੀਆਂ ਦੇਖੀਆਂ ਹੋਈਆਂ, ਉੱਥੋਂ ਹੀ ਆਏ ਹਾਂ, ਅਸੀਂ ਸਭ ਨੂੰ ਜਾਣਦੇ ਹਾਂ। ਸਾਨੂੰ ਇਹ ਵੀ ਪਤਾ ਕਿੱਥੇ ਕਿੱਥੇ ਕਦੋਂ ਕਦੋਂ ਮਿਲਾਵਟ ਹੋਈ ਹੈ, ਕਿੱਥੇ ਕਿੱਥੇ ਘੁਸਪੈਠ ਹੋਈ ਹੈ, ਕੀ ਕੀ ਗੜਬੜ ਹੋਈ ਆ। ਤੁਸੀਂ ਭਾਵੇਂ AKJ ਵੱਲ ਚੱਲ ਜਾਓ, ਟਕਸਾਲਾਂ, ਵੈਦਿਕ ਟਕਸਾਲਾਂ ਵੱਲ ਚੱਲ ਜਾਓ, ਇਹ ਸਾਕਤ ਦਲਾਂ ਪੰਥਾਂ ਵੱਲ ਚੱਲ ਜਾਓ, ਕੁਛ ਨਹੀਂ ਨਿਕਲਣਾ। ਧੱਕੇ ਖਾ ਕੇ ਜ਼ਿੰਦਗੀ ਬਰਬਾਦ ਹੋਣੀ ਆ, ਨਰਕਾਂ 'ਚ ਧੱਕੇ ਮਿਲਣੇ ਆ। ਇੱਥੇ ਗਧੀ ਗੇੜ 'ਚ ਜਨਮਾਂ 'ਚ ਫਸੇ ਰਹਿਣਾ, ਬਹੁਤ ਮਾੜੇ ਜਨਮ ਭੋਗਣੇ ਪੈਣੇ ਆ। ਭੋਗੀ ਜਾਓ, ਜਿੱਦ ਵਾ, ਜਿੱਦ ਤੋਂ ਇਲਾਵਾ ਕੁਛ ਨਹੀਂ ਹੈਗਾ। ਆ ਕੇ ਕਰ ਦਿਓ ਸਿੱਧ, ਆ ਜਾਓ, ਲਿਆਓ ਆਪਣੇ ਵਿਦਵਾਨ ਜੇ ਤੁਹਾਡੇ ਕੋਲ ਕੋਈ ਹੋਰ, ਤੁਹਾਨੂੰ ਨਹੀਂ ਪਤਾ। ਐਨੀਵੇਜ਼, ਚੰਗਾ ਫਿਰ। ਮੈਂ ਤਾਂ ਇਹ ਵੀ ਨਹੀਂ ਕਹਿਣਾ ਵੀ ਤੁਹਾਡੇ ਸਾਡਾ ਕਰਤਾਰ ਸਹਾਈ ਹੋਏ ਨਾ, ਅਕਿਰਤ ਘਿਣਾ ਨੂੰ ਉਹਨੇ ਆਪ ਦੇ ਫਟਕਾਰੇ ਹੋਏ ਆ, ਬੰਦਾ ਕੀ ਕਹਿ ਸਕਦਾ, ਅਸੀਂ ਤੇ ਵਿੱਚ ਵੀ ਨਹੀਂ ਪੈਂਦੇ। ਜਿੱਦਣ ਤੁਹਾਡਾ ਸਮਾਂ ਉਹਨੇ ਸਹੀ ਕਰ।